ਤਾਂ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਂ ਤਾਜ਼ਾ ਮਾਮਲਾ ਜਗਰਾਉਂ ਤੋਂ ਸਾਹਮਣੇ ਹੈ, ਜਿੱਥੇ ਕਿ ਗੁਰਦੁਆਰਾ ਨਾਨਕਸਰ ਦੇ ਵਿੱਚ ਸ਼ੀਸ਼ ਮਹਿਲ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੇ ਵੱਲੋਂ, ਪਾਠੀ ਦੇ ਵੱਲੋਂ ਜੋ ਹੈ ਬੇਅਦਬੀ ਕੀਤੀ ਗਈ ਹੈ। ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਸਤਿਕਾਰ ਕਮੇਟੀ ਦੇ ਵੱਲੋਂ ਐਕਸ਼ਨ ਲੈਂਦਿਆਂ ਥਾਣੇ ਦੇ ਵਿੱਚ ਇਸ ਦੀ ਸ਼ਿਕਾਇਤ ਦਰਜ ਕਰਾਈ ਗਈ ਹੈ ਤੇ ਜੋ ਜ਼ਿੰਮੇਵਾਰ ਨੇ ਉਹਨਾਂ ਖਿਲਾਫ ਸਜ਼ਾ ਦੀ ਮੰਗ ਕੀਤੀ ਗਈ ਹੈ। ਤਾਂ ਤਸਵੀਰਾਂ, ਵੀਡੀਓ ਸਾਹਮਣੇ ਆਈਆਂ ਨੇ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਸੁੱਤਾ ਪਿਆ ਇੱਕ ਪਾਠੀ ਸਿੰਘ ਵੀ ਦਿਖਾਈ ਦੇ ਰਿਹਾ ਹੈ ਤੇ ਇਸ ਦੇ ਨਾਲ ਹੀ ਹੋਰ ਵੀ ਕਈ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਾਠੀ ਜਿਹੜੇ ਹੈਗੇ ਨੇ ਉਹ ਇੱਕ ਤਾਂ ਮੰਜੀ ਸਾਹਿਬ ਦੇ ਵੱਲ ਲੱਤਾਂ ਕਰਕੇ ਸੁੱਤੇ ਪਏ ਨਜ਼ਰ ਆ ਰਹੇ ਨੇ, ਘਰਾੜੇ ਮਾਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਨੇ ਤਾਬਿਆਂ ਦੇ ਨਜ਼ਦੀਕ ਇਸ ਤਰ੍ਹਾਂ ਸੁੱਤੇ ਪਏ ਹੋਣਾ, ਜੋ ਘਰਾੜੇ ਵੀ ਮਾਰ ਰਹੇ ਨੇ ਮੰਜੀ ਸਾਹਿਬ ਵੱਲ ਲੱਤਾਂ ਕਰਕੇ। ਤਾਂ ਇਸ ਨੂੰ ਦੇਖਦਿਆਂ ਹੀ ਸਤਿਕਾਰ ਕਮੇਟੀ ਦੇ ਵੱਲੋਂ ਐਕਸ਼ਨ ਲੈਂਦਿਆਂ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਲਗਾਤਾਰ ਜੋ ਹੈ ਅਜਿਹਾ ਵਿਵਾਦ ਲਗਾਤਾਰ ਵਧਦਾ ਜਾ ਰਿਹਾ। ਨਾਨਕਸਰ ਗੁਰਦੁਆਰਾ ਸਾਹਿਬ ਦੇ ਵਿੱਚ ਮੁੜ ਬੇਅਦਬੀ ਹੋਈ ਹੈ। ਤਾਂ ਤੁਸੀਂ ਵੇਖੋ, ਵੀਡੀਓ ਵੀ ਕਈ ਸਾਹਮਣੇ ਆਈਆਂ ਨੇ ਕਿ ਕਿਸ ਤਰ੍ਹਾਂ ਪਾਠੀ ਜਿਹੜੇ ਹੈਗੇ ਨੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਸੌਂ ਜਾਂਦੇ ਨੇ, ਨੀਂਦ ਆ ਜਾਂਦੀ ਉਹਨਾਂ ਨੂੰ, ਸੌਂ ਜਾਂਦੇ ਨੇ। ਤਾਂ ਉਸ ਤੋਂ ਬਾਅਦ ਦੂਸਰੇ ਜੋ ਪਾਠੀ ਦੇ ਵੱਲੋਂ ਉਠਾਇਆ ਜਾਂਦਾ ਆ ਕੇ ਉਹਨਾਂ ਨੂੰ। ਤਾਂ ਵੀਡੀਓ ਜਿਹੜੀਆਂ ਨੇ ਸਾਹਮਣੇ ਆਈਆਂ, ਜਿਸ ਤੋਂ ਬਾਅਦ ਹੀ ਸਤਿਕਾਰ ਕਮੇਟੀ ਤੋਂ ਐਕਸ਼ਨ ਲਿਆ ਗਿਆ ਅਤੇ ਸ਼ਿਕਾਇਤ ਇਸ ਦੀ ਦਰਜ ਕਰਵਾਈ ਗਈ ਹੈ। ਤੇ ਕੀ ਕਹਿਣਾ ਸਤਿਕਾਰ ਕਮੇਟੀ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਨੂੰ ਕਹਿੰਦਿਆਂ ਨੂੰ, ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਆਏ ਦਿਨ ਕੋਈ ਨਾ ਕੋਈ ਮੰਦਭਾਗੀ ਘਟਨਾ ਵਾਪਰਦੀ ਹੈ। ਪਿਛਲੇ ਦਿਨੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਵਿੱਚ ਕੁਝ ਪਾਠੀ ਬਿਰਤੀ ਦੇ ਵਿਅਕਤੀਆਂ ਵੱਲੋਂ ਬੇਅਦਬੀ ਕੀਤੀ ਗਈ ਆ।
ਜੀ।
ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆਪਣੀ ਉਲਟੀ ਵਰਗਾ ਕਰਨਾ, ਸੌਂ ਜਾਣਾ, ਘਰਾੜੇ ਮਾਰਨੇ, ਮੰਜੀ ਸਾਹਿਬ ਵੱਲ ਨੂੰ ਲੱਤਾਂ ਕਰਨੀਆਂ, ਪੈਰ ਕਰਨੇ, ਇਹੋ ਜਿਹੀਆਂ ਊਣਤਾਈਆਂ ਦੀਆਂ ਜਿਹੜੀਆਂ ਸਾਡੇ ਕੋਲ ਆਏ ਸੀ।
ਜੀ। ਜੀ। ਜੀ।
ਇਹ ਵੀਰ ਭਾਈ ਤਰਲੋਚਨ ਸਿੰਘ ਹੁਣੀ, ਬਾਕੀ ਸਾਰੇ ਬਲਜੀਤ ਸਿੰਘ ਹੁਣੀ, ਸਾਰੇ ਇਕੱਠੇ ਹੋ ਕੇ ਅੱਜ ਇਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਅੱਜ ਇੱਥੇ ਥਾਣਾ ਸਿਟੀ ਜਗਰਾਉਂ ਵਿਖੇ ਦਰਖਾਸਤ ਦਿੱਤੀ ਹੈ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਬਾਬਾ ਜੀ, ਜਿਹੜੀ ਇਹ ਤੁਸੀਂ ਗੱਲ ਕਰਦੇ ਹੋ, ਇਹਦਾ ਕੋਈ ਆਪਣੇ ਕੋਲੇ ਤੱਥ ਹੈਗਾ ਜੀ?
ਬਿਲਕੁਲ, ਉਹਦੇ ਤੱਥ ਹੈਗੇ ਆ, ਵੀਡੀਓ ਹੈਗੀਆਂ, ਫੋਟੋ ਹੈਗੀਆਂ, ਸਾਰਾ ਕੁਝ ਹੈ।
ਜੀ।
ਤੇ ਫਿਰ ਜਿਹੜੇ ਗੁਰਦੁਆਰਾ ਸਾਹਿਬ ਦੇ ਮੁਖੀ ਆ, ਉਹਨਾਂ ਨਾਲ ਸੰਪਰਕ ਸਾਧਣਾ ਚਾਹਿਆ ਜੀ ਤੁਸੀਂ?
ਬਿਲਕੁਲ, ਇਹਨਾਂ ਨੇ ਵੀਰ ਹੁਣਾਂ ਨੇ ਉਹਨਾਂ ਨਾਲ ਸੰਪਰਕ ਸਾਧਿਆ ਸੀਗਾ। ਉਹਨਾਂ ਨੇ ਅੱਜ 11 ਵਜੇ ਦਾ ਆਪਾਂ ਰੱਖਿਆ ਸੀਗਾ ਗੁਰਦੁਆਰਾ ਗੁਰੂਸਰ ਕੌਂਕੇ ਸਾਹਿਬ ਆਪਣਾ ਇਕੱਠ, ਪਰ ਉਹ ਉਹਦੇ ਵਿੱਚ ਆਏ ਨਹੀਂ ਹੈ।
ਬਾਬਾ ਜੀ,
ਸਤਨਾਮ ਸਿੰਘ ਨਾਂ ਦੇ ਇੱਕ ਹੈਗੇ ਸੀ, ਮੁੱਖ ਪ੍ਰਬੰਧਕ ਹੈਗੇ ਖੰਡ ਸੀਸ ਮਹਿਲ ਦੇ। ਹਾਂਜੀ।
ਬਾਬਾ ਜੀ, ਆਏ ਦਿਨ ਨਾਨਕਸਰ ਦੀ ਧਰਤੀ ਤੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਪਰ ਸਿਰਫ ਦਰਖਾਸਤ ਤੱਕ ਹੀ ਸੀਮਿਤ ਹੋ ਕੇ ਰਹਿ ਜਾਂਦੀਆਂ ਜੀ।
ਜੀ।
ਇਹਦੇ ਸੰਬੰਧ ਦੇ ਵਿੱਚ ਆਪਣੀ ਜਿਹੜੀ ਜਥੇਬੰਦੀ ਆ, ਕੋਈ ਠੋਸ ਕਦਮ ਕਿਉਂ ਨਹੀਂ ਚੱਕ ਰਹੀ ਹੈਗੀ ਜੀ?
ਬਿਲਕੁਲ ਠੋਸ ਕਦਮ ਚੱਕਿਆ ਜਾਊਗਾ ਜੀ। ਪਿਛਲੀਆਂ ਦੀ ਅਸੀਂ ਕਿਸੇ ਦੀ ਕੋਈ ਗੱਲ ਨਹੀਂ ਕਰ ਸਕਦੇ, ਇਸ ਦੇ ਉੱਤੇ ਅਸੀਂ ਤਤਪਰ ਰਹਾਂਗੇ, ਕਾਰਵਾਈ ਕਰਵਾਵਾਂਗੇ।
ਜੀ, ਆਪਾਂ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਆ ਬਾਬਾ ਜੀ?
ਸਰ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਹੀ ਸਾਰੇ ਸਿੰਘ ਹੈਗੇ ਆ, ਵਿੱਚ ਏਕਨੂਰ ਖਾਲਸਾ ਫੌਜ ਦੇ ਵੀ ਸਿੰਘ ਹੈਗੇ ਆ ਤੇ ਦਮਦਮੀ ਟਕਸਾਲ ਤੋਂ ਵੀ ਵੀਰ ਆਏ ਹੋਏ ਆ।
ਜੀ। ਠੀਕ ਹੈ ਜੀ। ਹੁਣ ਤੁਸੀਂ ਲਿਖਤੀ ਦਰਖਾਸਤ ਦਿੱਤੀ ਹੈ ਜੀ?
ਬਿਲਕੁਲ ਲਿਖਤੀ ਦਰਖਾਸਤ ਦਿੱਤੀ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ।
ਐਸਐਚਓ ਨੇ ਕੀ ਕਿਹਾ ਜੀ?
ਐਸਐਚਓ ਸਾਹਿਬ ਨੇ ਸਾਨੂੰ ਕਿਹਾ ਕਿ ਮੈਂ ਬਿਜੀ ਆ, ਮੇਰੀ ਡਿਊਟੀ ਲੱਗੀ ਹੋਈ ਆ, ਫੋਰਸ ਦਾ ਇਸ਼ੂ ਹੈਗਾ ਕਿਤੇ, ਸਿਕਿਉਰਿਟੀ ਪਰਪਸ ਲਈ ਮੈਂ ਜਾ ਰਿਹਾ ਤੇ ਮੈਂ ਇੱਕ ਅੱਧੇ ਦਿਨ ਚ ਤੁਹਾਨੂੰ ਬੁਲਾ ਕੇ ਬਿਆਨ ਲੈ ਕੇ ਕਾਰਵਾਈ ਕਰਾਂਗਾ।
ਠੀਕ ਹੈ ਜੀ ਬਾਬਾ, ਧੰਨਵਾਦ।
ਸਰ, ਕੋਈ ਕਾਰਵਾਈ ਜਿਵੇਂ ਪਹਿਲੀਆਂ ਹੋਈਆਂ, ਉਹਨਾਂ 'ਚ ਕੋਈ ਡਿਲੇ ਕਰ ਜਾਂਦੇ ਆ ਇਹ, ਉਦੋਂ ਅਗੇਂਸਟ ਕੋਈ ਫਿਰ ਆਪਣਾ ਕੋਈ ਐਕਸ਼ਨ ਪਲਾਨ ਜਾਂ ਕੋਈ ਇੱਦਾਂ ਦੀ?
ਦੇਖੋ ਜੀ, ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਕਿ ਕੀ ਕਰਨਾ। ਬੇਅਦਬੀ ਕਰਤੀ ਆ ਨਾਨਕਸਰੀਆਂ ਨੇ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ, ਤੇ ਜੇ ਇਹ ਉਹਨਾਂ ਨੂੰ ਬਚਾਉਣਗੇ ਫਿਰ ਪੁਲਿਸ ਤੇ ਅਸੀਂ ਸਿੱਖ ਜਥੇਬੰਦੀਆਂ ਇੱਕ ਦੂਜੇ ਨਾਲ ਝਗੜਾਂਗੇ। ਉਹ ਝਗੜਾ ਇਹਨਾਂ ਨੇ ਕਰਵਾਉਣਾ ਕਿ ਉਹ ਤੋਂ ਬਚਣਾ, ਕਾਰਵਾਈ ਕਰਨੀ, ਇਹ ਪੁਲਿਸ ਪ੍ਰਸ਼ਾਸਨ ਦੇ ਹੱਥ 'ਚ ਹੈ।
ਬਿਲਕੁਲ ਜੀ, ਜਿਹੜੀ ਨਾ 11 ਤਰੀਕ ਨੂੰ ਅੱਗੇ ਇੱਥੇ ਦਰਖਾਸਤ ਇੱਕ ਦਿੱਤੀ ਗਈ ਆ ਸੋਸ਼ਲ ਮੀਡੀਆ ਤੇ ਨਾ, ਇੱਕ ਇਹਦਾ ਪਰਮਿੰਦਰ ਸਿੰਘ, ਧਰਮਿੰਦਰ ਸਿੰਘ ਨਾਂ ਦਾ ਜਿਹੜਾ ਪਾਠੀ ਸਿੰਘ ਆ ਬਾਬਾ ਸਤਨਾਮ ਸਿੰਘ ਜਿਹੜਾ ਵਾ ਉਹ ਆਪ ਮੁਖੀ ਆ ਸੀਸ ਮਹਿਲ ਦਾ, ਉਹਨੇ ਗਾਂਹ ਇੱਕ ਜਥੇਦਾਰ ਲਾਇਆ ਵਾ ਜਿਹੜਾ ਪਾਠੀ ਸਿੰਘਾਂ ਤੇ।
ਜੀ, ਜੀ।
ਇਹ ਜਿਹੜੀ ਮੋਟੀ ਰਕਮ ਲੈਂਦੇ ਆ, ਜਿਸ ਤਰ੍ਹਾਂ ਮੰਨ ਲਓ ਸੰਪਟ ਪਾਠ ਕਰਦੇ ਆ, ਸੰਪਟ ਪਾਠ ਦੀ ਮੋਟੀ ਰਕਮ ਤੇ ਸੰਗਤ ਕੋਲ ਲੈ ਲੈਂਦੇ ਆ, ਤੇ ਜਿਹੜੇ ਪਾਠੀ ਲਾਉਂਦੇ ਆ ਇਹ ਪੂਰੀ ਯੋਗਤਾ ਵਾਲੇ ਪਾਠੀ ਸਿੰਘ ਨਹੀਂ ਲਾਉਂਦੇ।
ਜੀ।
ਉਹਨੇ ਕੀ ਕੀਤਾ, ਜਿਹੜਾ ਉੱਥੇ ਜਥੇਦਾਰ ਇਹਨਾਂ ਨੇ ਲਾਇਆ ਸੀਗਾ, ਉਹਨੇ ਗਾਂਹ ਪਾਠੀ ਲੱਖਾ ਸਿੰਘ ਨਾਂ ਦਾ ਇੱਕ ਵਿਅਕਤੀ ਲਾਇਆ। ਉਹ ਰਾਤ 12 ਤੋਂ 3 ਉਹਦੀ ਡਿਊਟੀ ਸੀ ਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਵਾ ਰਾਤ 12 2:45 ਵਜੇ, 2 ਵਜੇ ਤੋਂ ਲੈ ਕੇ 3 ਵਜੇ, 2:45 ਵਜੇ ਤੱਕ ਉਹ ਮਹਾਰਾਜ ਦੇ ਪਲੰਘੇ ਦੇ ਉੱਤੇ ਲੱਤਾਂ ਰੱਖ ਕੇ ਉਹ ਪਿਆ ਰਿਹਾ, ਘਰਾੜੇ ਮਾਰਦਾ।
ਜੀ। ਜੀ।
ਸਾਡੇ ਕੋਲ ਉਹਦੀ ਵੀਡੀਓਗ੍ਰਾਫੀ ਵੀ ਹੈਗੀ ਆ ਜੀ।
ਜੀ ਜੀ ਜੀ।
ਜਦੋਂ ਇੱਥੋਂ ਦਾ ਜਿਹੜਾ ਉਹ ਜਥੇਦਾਰ ਸੀ, ਜਥੇਦਾਰ ਨੇ ਮੁੜ ਕੇ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਮੀਡੀਆ ਵਾਲੇ ਵੀਰਾਂ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਸਕਰੀਨਸ਼ਾਟ ਭੇਜੇ, ਭੇਜ ਕੇ ਤੇ ਮੁੜ ਕੇ ਗਾਰਡ ਲਈ ਕਾਰਵਾਈ ਉਹ ਬੰਦ ਕਰ ਰਿਹਾ ਸੀਗਾ ਉੱਤੇ, ਉਹ ਗਾਂਹ ਉਹਨੇ ਗਾਂਹ ਚੱਲ ਕੀਤੀ ਨਹੀਂ ਕਾਰਵਾਈ।
ਜੀ।
ਆਪਸ ਵਿੱਚ ਇਹ ਸਮਝੌਤਾ ਕਰ ਲੈਂਦੇ ਆ ਇਹ ਲੋਕ, ਲੈਣ ਦੇਣ ਕਰ ਲੈਂਦੇ ਆ।
ਲੈਣ ਦੇਣ
ਜਦੋਂ ਉਸ ਗੱਲ ਦੀ ਸੋਸ਼ਲ ਮੀਡੀਆ ਤੇ ਰੌਲਾ ਪਿਆ ਤੇ ਸਾਨੂੰ ਵੀ ਫੋਨ ਗਏ, ਅਸੀਂ ਪਤਾ ਕੀਤਾ, ਫਿਰ ਅਸੀਂ ਪਰਸੋਂ ਇੱਥੇ ਆਏ ਸੀਗੇ।
ਆਣ ਕੇ ਅਸੀਂ ਉਹਨੂੰ ਵੀ ਬੁਲਾਇਆ, ਉਹਨੂੰ ਕਿਹਾ ਅਸੀਂ ਕਿ ਤੈਨੂੰ ਅਸੀਂ ਅਖੰਡ ਪਾਠ ਸਾਹਿਬ ਬੁੱਕ ਕਰਾਉਣਾ। ਉਹ ਐਡਾ ਲਾਲਚੀ ਬੰਦਾ ਵਾ ਕਿ ਉਹ ਸਾਡੇ ਕੋਲ ਪਾਠ ਬੁੱਕ ਕਰਨ ਦੇ ਲਾਲਚ ਦੇ ਵਿੱਚ ਸਾਡੇ ਕੋਲ ਆਇਆ। ਆਣ ਕੇ ਫਿਰ ਉਹਨੇ ਸਾਰੀ ਗੱਲਬਾਤ ਅਸੀਂ ਉਹਨੂੰ ਪੁੱਛੀ ਆ, ਉਹਨੇ ਸਾਨੂੰ ਦੱਸੀ ਆ। ਦੱਸਣ ਤੋਂ ਬਾਅਦ ਇਹ ਉਹ ਨਸ਼ੇ ਦੀ ਹਾਲਤ 'ਚ ਲੱਖਾ ਸਿੰਘ ਨੇ ਜਿਹੜਾ ਉਹ ਬੇਅਦਬੀ ਕੀਤੀ ਆ, ਤੇ ਜਿਹੜਾ ਸਤਨਾਮ ਸਿੰਘ ਆ ਉਹਨੇ ਸਿਰਫ ਇੰਨਾ ਹੀ ਪ੍ਰਬੰਧ ਰੱਖਿਆ ਵਾ ਕਿ ਜ਼ਿੰਮੇਵਾਰ ਹੋਣ ਦੇ ਨਾਤੇ ਉਹਨੂੰ ਕੋਈ ਪਤਾ ਨਹੀਂਗਾ ਵੀ ਕਿਵੇਂ ਹੋਇਆ, ਕਿਹੜਾ ਬੰਦਾ ਲੱਗਾ ਵਾ, ਉਹਨੂੰ ਜਿਆਦੀ ਉਹ ਸਾਡੇ ਕੋਲ ਪੱਲਾ ਝਾੜ ਗਿਆ, ਅਸੀਂ ਉਹਨੂੰ ਵੀ ਮਿਲੇ ਆ, ਕਿਉਂਕਿ ਇਹ ਇਹਨਾਂ ਲੋਕਾਂ ਨੇ ਬਿਜ਼ਨਸ ਬਣਾਇਆ ਹੋਇਆ ਵਾ ਤੇ ਬਹੁਤ ਵੱਡੇ ਪੱਧਰ ਦੀ ਜਿਹੜੀ ਬੇਅਦਬੀ ਇਹ ਜਿਹੜੀ ਆ ਇਹ ਕਰ ਰਹੇ ਆ ਇਹ ਲੋਕ, ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਤੇ ਬਣਦੀ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹ ਗਾਂਹ ਵਾਸਤੇ ਨੱਥ ਪਵੇ, ਕਿਉਂਕਿ ਇਹਨਾਂ ਨੇ ਨਾਨਕਸਰ ਜਿਹੜਾ ਇੱਕ ਭਗਤੀ ਦਾ ਘਰ ਮੰਨਿਆ ਜਾਂਦਾ ਅਸਥਾਨ ਆ, ਲੋਕਾਂ ਦੀ ਬਹੁਤ ਆਸਥਾ ਜੁੜੀ ਆ।
ਜੀ ਬਾਬਾ ਜੀ,
ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਗੁਰੂ ਸਮਝਣ ਵਾਲੇ ਬਾਬਾ ਨੰਦ ਸਿੰਘ ਜੀ ਹੋਏ ਆ, ਪਰ ਜਿਹੜੇ ਇਹ ਅੱਜ ਲੋਕ ਇਹਨਾਂ ਗੱਦੀਆਂ ਤੇ ਬੈਠੇ ਹੋਏ ਆ, ਇਹ ਵਪਾਰੀ ਲੋਕ ਬੈਠੇ ਹੋਏ ਆ, ਇਹਨੇ ਇੱਕ ਬਿਜ਼ਨਸ ਕਰ ਰਹੇ ਆ, ਨਾ ਕਿ ਇਹਨਾਂ ਦਾ ਇਹ ਧਰਮੀ ਨਹੀਂ ਆ, ਇਹ ਧਰਮ ਨਹੀਂ ਕਰ ਰਹੇ, ਵਪਾਰ ਕਰ ਰਹੇ ਆ।
ਜਿਹੜੇ ਤੁਸੀਂ ਕਹਿ ਰਹੇ ਹੋ ਵੀ ਇਹ ਬੇਅਦਬੀ ਕਰਨ ਵਾਲੇ ਤੁਸੀਂ ਲੱਖਾ ਸਿੰਘ ਨਾਂ ਦੱਸਿਆ ਜੀ, ਉਹ ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ?
ਉਹ ਇਹਨਾਂ ਦੇ ਕੋਲ ਰਹਿੰਦਾ ਜੀ, ਜਿਹੜਾ ਸਤਨਾਮ ਸਿੰਘ ਬਾਬਾ ਵਾ ਉਹਦੇ ਕੋਲ ਉਹਦੀ ਘਰ ਦੀ ਵੀ ਉਹ ਇਹਨਾਂ ਹੀ ਕਮਰੇ ਦਿੱਤੇ ਹੋਏ ਆ, ਇਹਨਾਂ ਦੇ ਕੋਲ ਰਹਿੰਦਾ। ਹੁਣ ਇਹਨਾਂ ਨੇ ਉਹਨੂੰ ਗਾਂਹ ਪਛਾਂ ਕਰਤਾ, ਹੁਣ ਇਹ ਸਾਨੂੰ ਆਂਦੇ ਉਹ ਰਾਜਸਥਾਨ ਚਲੇ ਗਿਆ ਜੀ, ਇੱਥੇ ਚਲੇ ਗਿਆ, ਉੱਥੇ ਚਲੇ ਗਿਆ, ਝੂਠ ਸੱਚ ਮਾਰਦੇ ਆ। ਇਹ ਅੱਜ ਵੀ ਸਾਡੇ ਨਾਲ ਸੰਪਰਕ ਹੋਇਆ।
ਜਿਹੜੀ ਇਹ ਘਟਨਾ ਬਾਬਾ ਜੀ ਕੱਲ ਰਾਤ ਦੀ ਆ ਜੀ?
ਨਹੀਂ ਜੀ, ਇਹ ਘਟਨਾ ਹੈਗੀ ਆ ਦਸੰਬਰ ਮਹੀਨੇ ਦੀ।
ਅੱਛਾ ਜੀ।
23 ਤਰੀਕ ਦੀ, 23 ਦਸੰਬਰ ਦੀ ਘਟਨਾ ਵਾ, ਪਰ ਇਹਨਾਂ ਨੇ ਲੁਕਾ ਛੱਡੀ ਆ। ਤੇ ਮੁੜ ਕੇ ਉਹ ਜਿਹੜਾ ਪਾਠੀ ਸਿੰਘਾਂ ਦਾ ਜਥੇਦਾਰ ਇਹਨਾਂ ਨੇ ਲਾਇਆ ਨਾ, ਉਹਨੇ 11 ਤਰੀਕ ਨੂੰ, ਐਸੇ 11 ਤਰੀਕ ਨੂੰ ਦਰਖਾਸਤ ਦਿੱਤੀ ਹੋਈ ਆ ਥਾਣੇ ਪਰ ਉਹ ਹੁਣ ਦਰਖਾਸਤ ਆ ਜਿਹੜਾ ਵਾ ਉਹ ਦਰਖਾਸਤ ਕਰਤਾ ਵੀ ਆਪਸ ਵਿੱਚ ਫਿਰ ਇਹਨਾਂ ਨੇ ਇਹ ਜਿਹੜਾ ਸਮਝੌਤਾ ਵੀ ਕਰਕੇ ਤੇ ਇਹ ਬਹਿ ਗਏ ਆ।
ਜੀ।
ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਾਨ ਮਰਜ਼ਾਦਾ ਵਾ ਉਹਨੂੰ ਭੰਗ ਕੀਤਾ।